ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬਾਈ ਦਸੰਬਰ ਦੋ ਹਜ਼ਾਰ ਪੱਚੀ ਦਾ ਦਿਨ ਹੈ। ਅੱਜ ਆਪਾਂ ਰਾਗ ਮਾਰੂ ਦਾ ਇੱਕ ਇੱਕ ਸ਼ਬਦ ਰੋਜ਼ ਹੀ ਸੰਗਤ ਨਾਲ ਵਿਚਾਰਾਂ ਕਰਾਂਗੇ, ਕਿਉਂਕਿ ਪਿਛਲੇ ਮਹੀਨੇ ਨਵੰਬਰ ਦੇ ਮਹੀਨੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਭਾਈ ਮਤੀ ਦਾਸ ਜੀ ਦਾ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਲੰਘ ਕੇ ਗਿਆ ਹੈ। ਉਸ ਸਮਾਗਮ ਨੂੰ ਮੁੱਖ ਰੱਖ ਕੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਉਣਾਹਠ ਸ਼ਬਦ ਸਤਵੰਜਾ ਸ਼ਲੋਕ ਰੋਜ਼ ਇੱਕ ਇੱਕ ਕਰਕੇ ਸੰਗਤ ਨਾਲ ਸਾਂਝਾ ਕੀਤਾ ਸੀ। ਤੇ ਹੁਣ ਰਾਗ ਮਾਰੂ ਹੈ ਜਿਹੜਾ, ਇਹ ਆਪਾਂ ਆਰੰਭ ਕਰ ਰਹੇ ਹਾਂ। ਗੁਰੂ ਸਾਹਿਬ ਜੀ ਕਿਰਪਾ ਕਰਨ। ਬੜੇ ਪਿਆਰ ਦੇ ਨਾਲ ਪਹਿਲਾਂ ਆਪਾਂ ਸ਼ਬਦ ਸਰਵਣ ਕਰਦੇ ਹਾਂ, ਫਿਰ ਇਸ ਸ਼ਬਦ ਦੀ ਵਿਚਾਰ ਆਰੰਭ ਕਰਾਂਗੇ। ਰਾਗ ਮਾਰੂ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ। ਸਾਜਣ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸਰਣ ਤੁਹਾਰੀਆ ਪੇਖੋ ਸਦਾ ਹਜੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਰਾਗ ਮਾਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ ਨੌ ਸੌ ਉਣਾਨਵੇਂ ਨੌ ਅੱਠ ਨੌ ਅੰਗ ਤੇ ਇਹ ਰਾਗ ਆਰੰਭ ਹੁੰਦਾ ਹੈ। ਗਿਣਤੀ ਦੇ ਮੁਤਾਬਕ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਕੱਤੀ ਸ਼ੁੱਧ ਰਾਗਾਂ ਦੇ ਵਿੱਚ ਬਾਣੀ ਦਰਜ ਹੈ ਤੇ ਇਕੱਤੀ ਮਿਸ਼ਰਤ ਰਾਗ ਨੇ। ਜਦੋਂ ਆਪਾਂ ਗੁਰਮਤਿ ਸੰਗੀਤ ਦੇ ਮੁਤਾਬਕ ਵੇਖਦੇ ਹਾਂ ਤੇ ਰਾਗਾਂ ਦੇ ਮੁਤਾਬਕ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀ ਦੇ ਮੁਤਾਬਕ ਇੱਕੀਵਾਂ ਸਥਾਨ ਹੈ ਇਸ ਰਾਗ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਗੁਰੂ ਸਾਹਿਬ ਜੀ ਆਰੰਭ ਕਰਦੇ ਨੇ ਰਾਗ ਮਾਰੂ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ। ਮਾਰੂ ਨਾਮ ਰਾਗ ਦਾ ਹੈ, ਮਹੱਲਾ ਪਹਿਲਾ ਭਾਵ ਕਿ ਪਹਿਲੇ ਗੁਰੂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਸ਼ਬਦ ਨੂੰ ਉਚਾਰਨ ਕਰਦੇ ਨੇ ਤੇ ਚਾਰ ਬੰਦਾਂ ਵਾਲਾ, ਚਾਰ ਪਦਿਆਂ ਦਾ ਇਹ ਸ਼ਬਦ ਹੈ। ਗੁਰਮਤਿ ਸੰਗੀਤ ਦੇ ਮੁਤਾਬਕ ਘਰ ਪਹਿਲੇ ਵਿੱਚ ਗਾਇਨ ਕਰਨ ਦਾ ਮਹਾਰਾਜ ਉਪਦੇਸ਼ ਕਰਦੇ ਨੇ।
ਰਾਗ ਦੀ ਆਰੰਭਤਾ ਕਰਨ ਤੋਂ ਪਹਿਲਾਂ, ਬਾਣੀ ਆਰੰਭ ਕਰਨ ਤੋਂ ਪਹਿਲਾਂ ਪਰਮਾਤਮਾ ਦੀ ਵਡਿਆਈ ਕਰਦੇ ਨੇ ਕਿ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਜੇ ਸੌਖੇ ਸ਼ਬਦਾਂ 'ਚ ਕਹੀਏ ਬਈ ਪਰਮਾਤਮਾ ਦੀ ਡੈਫੀਨੇਸ਼ਨ ਹੈ ਜਿਹੜੀ ਇਸ ਮੰਤਰ ਦੇ ਵਿੱਚ, ਇਸ ਮੰਗਲਾਚਰਨ ਦੇ ਵਿੱਚ ਹੈ। ਮਹਾਰਾਜ ਜੀ ਕਹਿੰਦੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ। ਪਰਮਾਤਮਾ ਇੱਕ ਹੈ, ਉਸੇ ਤੋਂ ਸਾਰੀ ਸ੍ਰਿਸ਼ਟੀ ਸਾਜੀ ਗਈ ਹੈ, ਉਹਦਾ ਨਾਮ ਸੱਚਾ ਹੈ, ਕੇਵਲ ਤੇ ਕੇਵਲ ਉਹੀ ਇੱਕ ਕ੍ਰੀਏਟਰ ਹੈ ਦੁਨੀਆ ਨੂੰ ਬਣਾਉਣ ਵਾਲਾ। ਨਿਰਭਉ ਨਿਰਵੈਰ, ਉਹਨੂੰ ਕਿਸੇ ਦਾ ਵੀ ਡਰ ਨਹੀਂ। ਆਪਾਂ ਦੁਨਿਆਵੀ ਤੌਰ 'ਤੇ ਵੇਖੀਏ, ਜਦੋਂ ਆਪਾਂ ਨੂੰ ਕੋਈ ਡਰ ਲੱਗੇ, ਕਈ ਵਾਰੀ ਅਸੀਂ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਕਰ ਦਿੰਦੇ ਹਾਂ, ਮੈਜੋਰਿਟੀ ਵੇਖ ਕੇ ਆਪਾਂ ਪਾਸਾ ਬਦਲ ਜਾਂਦੇ ਹਾਂ ਦੁਨਿਆਵੀ ਲੋਕ। ਪਰ ਪਰਮਾਤਮਾ ਨੂੰ ਕਿਸੇ ਦਾ ਵੀ ਡਰ ਨਹੀਂ। ਜੇ ਮਹਾਰਾਜ ਨੇ ਬਖਸ਼ਿਸ਼ ਕਰਨੀ ਹੈ, ਰੁਲਦੇ ਫਿਰਦੇ ਲੋਕਾਂ ਨੂੰ ਬਾਦਸ਼ਾਹੀ ਦੇਣੀ ਹੈ ਤੇ ਮਹਾਰਾਜ ਨੇ ਕਿਸੇ ਨੂੰ ਪੁੱਛਣਾ ਨਹੀਂ, ਕਿਉਂਕਿ ਇੱਕ ਸ਼ਬਦ ਬਾਣੀ ਵਿੱਚ ਆਉਂਦਾ ਹੈ, ਪੁੱਛ ਨਾ ਸਾਜੇ ਪੁੱਛ ਨਾ ਢਾਏ ਪੁੱਛ ਨਾ ਦੇਵੈ ਲੇਹ। ਆਪਾਂ ਕਿਸੇ ਦੀ ਮਦਦ ਕਰਨੀ ਹੋਵੇ ਨਾ, ਪਰਿਵਾਰਕ ਤੌਰ 'ਤੇ ਵੀ ਆਪਣੇ ਘਰ ਚੋਂ ਹੀ ਆਪਾਂ ਆਪਣੀ ਪਤਨੀ ਦੇ ਨਾਲ, ਪਤੀ ਦੇ ਨਾਲ, ਬੱਚਿਆਂ ਦੇ ਨਾਲ, ਭੈਣ ਭਰਾਵਾਂ ਦੇ ਨਾਲ ਸਲਾਹ ਕਰਦੇ ਹਾਂ ਵੀ ਅਸੀਂ ਫਲਾਣੇ ਦੀ ਮਦਦ ਕਰਨੀ ਹੈ, ਕਿਵੇਂ ਕਰੀਏ। ਜੇ ਆਪਾਂ ਹੋਰ ਇਸ ਤੋਂ ਉੱਪਰ ਚੱਲ ਕੇ ਆਪਣੀ ਸੁਸਾਇਟੀ ਦੇ ਤੌਰ 'ਤੇ ਮਦਦ ਕਰਨੀ ਹੋਵੇ, ਫਿਰ ਆਪਾਂ ਆਪਣੇ ਭਾਈਚਾਰੇ ਨੂੰ ਪੁੱਛਣੇ ਆ, ਹੋਰ ਜਿਹੜੇ ਸੱਜਣ ਮਿੱਤਰ ਜਿਵੇਂ ਜਿਵੇਂ। ਪਰ ਜਿਹੜਾ ਪਰਮਾਤਮਾ ਹੈ, ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਜੇ ਪਰਮਾਤਮਾ ਨੇ ਗਰੀਬ ਨੂੰ, ਕੰਗਲੇ ਨੂੰ ਬਾਦਸ਼ਾਹ ਬਣਾਉਣਾ ਹੈ ਤੇ ਉਹਨੇ ਬਣਾ ਹੀ ਦੇਣਾ ਹੈ। ਤੇ ਜੇ ਸਾਧ ਸੰਗਤ ਜੀ ਰਾਜੇ ਮਹਾਰਾਜੇ ਲੋਕਾਂ ਨੂੰ ਭਿਖਾਰੀ ਬਣਾਉਣਾ ਹੈ ਤੇ ਉਹਨੇ ਬਣਾ ਹੀ ਦੇਣਾ ਹੈ। ਮੈਂ ਨਹੀਂ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਤਿਗੁਰੂ ਜੀ ਕਹਿੰਦੇ ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਤੁਸੀਂ ਵੀ ਵੇਖਿਆ ਹੋਵੇਗਾ ਬੜੇ ਬੜੇ ਲੋਕ ਜਿਨ੍ਹਾਂ ਦਾ ਕਦੇ ਦੁਨੀਆ ਦੇ ਵਿੱਚ ਬੜਾ ਰੋਹਬ, ਬੜਾ ਦਾਬਾ ਹੁੰਦਾ ਹੈ, ਪਰ ਇੱਕ ਸਮਾਂ ਐਸਾ ਉਹਨਾਂ 'ਤੇ ਆਉਂਦਾ ਹੈ ਕੋਈ ਉਹਨਾਂ ਨੂੰ ਮੰਗਿਆ ਇੱਕ ਪੈਨੀ ਵੀ ਨਹੀਂ ਦਿੰਦਾ, ਭੀਖ ਵੀ ਨਹੀਂ ਦਿੰਦਾ। ਅਤੇ ਕਈ ਐਸੇ ਲੋਕ ਹੁੰਦੇ ਨੇ ਜਿਹੜੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਜਦੋਂ ਗੁਰੂ ਦੀ ਸੰਗਤ ਕਰਦੇ ਨੇ, ਗੁਰੂ ਦੇ ਚਰਨਾਂ ਦਾ ਓਟ ਤੇ ਆਸਰਾ ਲੈਂਦੇ ਨੇ, ਫਿਰ ਮਹਾਰਾਜ ਕੀੜਾ ਥਾਪ ਕਰੇ ਪਾਤਸ਼ਾਹੀ, ਉਹ ਨੀਵਿਆਂ ਨੂੰ ਨੀਚੈ ਊਚ ਕਰੈ ਮੇਰਾ ਗੋਬਿੰਦ। ਮਹਾਰਾਜ ਬਖਸ਼ਿਸ਼ਾਂ ਕਰਕੇ ਉਹਨਾਂ ਨੂੰ ਐਸੇ ਤਖਤੋ ਤਾਜ ਬਖਸ਼ਦਾ ਹੈ ਕਿ ਦੁਨੀਆ ਦੇ ਲੋਕ ਦੰਗ ਰਹਿ ਜਾਂਦੇ। ਉਹ ਕਹਿੰਦੇ ਹੈਂ ਬਈ ਇਹ ਵੀ ਐਡਾ ਵੱਡਾ ਹੋ ਗਿਆ, ਸਾਨੂੰ ਤੇ ਪਤਾ ਹੀ ਨਹੀਂ ਲੱਗਾ। ਇਹ ਆਮ ਗੱਲਾਂ ਨੇ। ਮਹਾਰਾਜ ਕਹਿੰਦੇ ਉਹ ਨਿਰਭਉ ਹੈ। ਫਿਰ ਅੱਗੇ ਮਹਾਰਾਜ ਸ਼ਬਦ ਵਰਤਿਆ ਨਿਰਵੈਰ, ਉਹਦਾ ਕਿਸੇ ਦੇ ਨਾਲ ਵੈਰ ਨਹੀਂ।
ਫਿਰ ਸਵਾਲ ਇਹ ਪੈਦਾ ਹੋਇਆ, ਜੇ ਵੈਰ ਨਹੀਂ ਤੇ ਫਿਰ ਲੋਕ ਦੁਖੀ ਕਿਉਂ ਹੁੰਦੇ ਨੇ? ਆਪਾਂ ਵੀ ਕਈ ਵਾਰੀ ਵੇਖੀਏ ਨਾ, ਜਦੋਂ ਕਿਸੇ ਪਰਿਵਾਰ ਦੇ ਵਿੱਚ ਕੋਈ ਬਿਮਾਰੀ, ਕੋਈ ਹੈਪਨ, ਕੋਈ ਐਸੀ ਗੱਲ ਹੋ ਜੇ, ਕੋਈ ਘਾਟਾ ਪੈ ਜੇ, ਆਪਾਂ ਕਹਿੰਦੇ ਰੱਬ ਵੀ ਸਾਡਾ ਵੈਰੀ ਬਣਿਆ। ਰੱਬ ਵੈਰੀ ਕਿਸੇ ਦਾ ਨਹੀਂ, ਤੇ ਵੈਰੀ ਅਸੀਂ ਫਿਰ ਦੁਖੀ ਕਿਉਂ ਹੁੰਦੇ ਹਾਂ? ਮਹਾਰਾਜ ਕਹਿੰਦੇ, ਦੱਦੈ ਦੋਸ਼ ਨਾ ਦੇਊ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸਤਿਗੁਰੂ ਜੀ ਕਹਿੰਦੇ ਕਿਸੇ ਨੂੰ ਦੋਸ਼ ਨਾ ਦੇ, ਤੇਰੇ ਕਰਮਾਂ ਦਾ ਦੋਸ਼ ਹੈ। ਕਰਮ ਕਿਹੜੇ ਜੀ? ਕਰਮ ਇਹ ਨਹੀਂ ਕੋਈ ਮੱਥੇ ਦੇ ਭਾਗ ਨੇ, ਕਰਮ ਭਾਵ ਕਿ ਜੋ ਬੀਜੈ ਸੋ ਉਗਵੈ। ਜਿਹੋ ਜਿਹਾ ਅਸੀਂ ਕਰਮ ਕਰਦੇ ਹਾਂ, ਜਿਵੇਂ ਬਾਬਾ ਫਰੀਦ ਜੀ ਕਹਿੰਦੇ ਨੇ ਨਾ, ਫਰੀਦਾ ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇ ਦਾ ਪੈਂਦਾ ਲੋੜੈ ਪੱਟ। ਜਿਵੇਂ ਕਹਿੰਦੇ ਇੱਕ ਜ਼ਿਮੀਂਦਾਰ ਖੇਤਾਂ ਦੇ ਵਿੱਚ ਕਿੱਕਰਾਂ ਬੀਜ ਕੇ ਇਹ ਆਖੇ ਬਈ ਇਹਨੂੰ ਦਾਖਾਂ ਲੱਗਣਗੀਆਂ ਬਜੌਰ ਦੇ ਇਲਾਕੇ ਦੀਆਂ, ਆਪਾਂ ਨੂੰ ਪਤਾ ਹੈ ਕਿੱਕਰਾਂ ਨੂੰ ਦਾਖਾਂ ਥੋੜ੍ਹੀ ਲੱਗਦੀਆਂ ਨੇ, ਕਿੱਕਰਾਂ ਨੂੰ ਤੇ ਕੰਡੇ ਹੀ ਲੱਗਦੇ ਨੇ। ਆਪਣੇ ਘਰਾਂ ਦੇ ਵਿੱਚ ਕਿਚਨ ਹੈ, ਕਿਚਨ ਦੇ ਵਿੱਚ ਛੋਟੇ ਛੋਟੇ ਡੱਬੇ ਨੇ, ਡੱਬੀਆਂ ਨੇ, ਬੋਕਸੇ ਨੇ, ਉਹਨਾਂ ਦੇ ਵਿੱਚ ਜੋ ਚੀਜ਼ ਅਸੀਂ ਪਾਈ ਹੈ, ਵੇਖਣ ਨੂੰ ਨਮਕ ਦਾ ਰੰਗ ਵੀ ਚਿੱਟਾ ਹੈ ਅਤੇ ਚੀਨੀ ਦਾ ਰੰਗ ਵੀ ਚਿੱਟਾ ਹੈ, ਪਰ ਉਹਨਾਂ ਦਾ ਟੇਸਟ ਵੱਖੋ ਵੱਖਰਾ ਹੈ। ਜੋ ਕੁਝ ਅਸੀਂ ਜੋ ਅਸੀਂ ਕਰਮ ਕਰਦੇ ਹਾਂ, ਇਹ ਜੋ ਕੁਝ ਆਪਾਂ ਨੂੰ ਹੁਣ ਮਿਲਿਆ ਨਾ, ਇਹ ਸਾਡੇ ਕੀਤੇ ਹੋਏ ਕਿਸੇ ਨਾ ਕਿਸੇ ਸਮੇਂ ਦੇ ਕਰਮ ਨੇ। ਜੇ ਅੱਜ ਆਪਾਂ ਸੰਗਤ ਵਿੱਚ ਆਏ ਹਾਂ ਨਾ, ਵੇਖੋ ਅੱਜ ਇਹ ਸ਼ਬਦ ਵੀ ਜਿਹੜਾ ਹੈ ਨਾ ਮਹਾਰਾਜ ਨੇ, ਇਹ ਜਦੋਂ ਤੁਸੀਂ ਸੁਣੋਗੇ ਵੀ ਸੰਗਤ 'ਚ ਕੌਣ ਆਉਂਦਾ, ਜਿਵੇਂ ਆਪ ਸੰਗਤ 'ਚ ਆਏ, ਮੈਂ ਇੱਥੇ ਬੈਠਾ, ਇਹ ਆਪਾਂ ਕਿਉਂ ਬੈਠੇ ਹਾਂ, ਇਸ ਸ਼ਬਦ ਦੀ ਆਰੰਭਤਾ ਮਹਾਰਾਜ ਨੇ ਕਰਨੀ ਹੈ। ਮਹਾਰਾਜ ਕਹਿੰਦੇ ਉਹ ਪਰਮਾਤਮਾ ਨਿਰਵੈਰ ਹੈ। ਫਿਰ ਕਹਿੰਦੇ ਅਕਾਲ ਮੂਰਤ, ਮੂਰਤ ਭਾਵ ਕਿ ਉਹਦੀ ਹੋਂਦ, ਉਹਦੀ ਜਿਹੜੀ ਹੋਂਦ ਹੈ ਉਹ ਅਕਾਲ ਹੈ, ਉਹ ਕਾਲ ਤੋਂ ਰਹਿਤ ਹੈ, ਉਹ ਸਮੇਂ 'ਚ ਨਹੀਂ ਆਉਂਦੀ। ਮਹਾਰਾਜ ਕਹਿੰਦੇ ਜਦੋਂ ਇਹ ਦੁਨੀਆ ਨਹੀਂ ਸੀ ਨਾ ਸਾਜੀ ਗਈ, ਜਦੋਂ ਯੁੱਗ ਨਹੀਂ ਸੀ ਬਣਿਆ, ਆਮ ਕਰਕੇ ਲੋਕੀ ਕਹਿੰਦੇ ਨੇ ਚਾਰ ਯੁੱਗ ਨੇ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ। ਪਰ ਕਲਯੁਗ ਤੋਂ ਪਹਿਲਾਂ ਸਤਯੁਗ ਸੀ, ਤ੍ਰੇਤਾ ਸੀ, ਦੁਆਪਰ, ਉਸ ਤੋਂ ਪਹਿਲਾਂ ਕੀ ਸੀ? ਕਹਿੰਦੇ ਉਦੋਂ ਵੀ ਪਰਮਾਤਮਾ ਸੀ, ਉਹਦੀ ਮੂਰਤ ਸੀ, ਹੋਂਦ ਸੀ। ਆਜੂਨੀ, ਅਜੂਨੀ ਦਾ ਭਾਵ ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ। ਸੈਭੰਗ ਉਹ ਸੁੱਤੇ ਸਿੱਧ ਆਪਣੇ ਆਪ ਤੋਂ ਪ੍ਰਕਾਸ਼ ਹੈ। ਗੁਰ ਪ੍ਰਸਾਦ। ਫਿਰ ਅਖੀਰਲੇ ਸ਼ਬਦ 'ਚ ਮਹਾਰਾਜ ਨੇ ਇਸ ਗੱਲ ਦਾ ਫੈਸਲਾ ਕੀਤਾ, ਭਾਈ ਜੇ ਤੂੰ ਐਸੇ ਪਰਮਾਤਮਾ ਦੀ ਬਖਸ਼ਿਸ਼ ਲੈਣਾ ਚਾਹੁੰਦਾ ਨਾ, ਤੇ ਫਿਰ ਤੂੰ ਗੁਰੂ ਦੇ ਲੜ ਲੱਗ, ਗੁਰੂ ਦੀ ਬਾਣੀ ਪੜ੍ਹ, ਗੁਰੂ ਦੀ ਸ਼ਰਨ ਵਿੱਚ ਆਇਆ ਕਰ। ਜਦੋਂ ਗੁਰੂ ਨੇ ਕਿਰਪਾ ਕਰਤੀ, ਕਿਉਂਕਿ ਵੇਖੋ ਜਦੋਂ ਪਰਮਾਤਮਾ ਕਿਰਪਾ ਕਰਦਾ ਹੈ ਉਦੋਂ ਇਹ ਮਨੁੱਖ ਸੱਚੇ ਗੁਰੂ ਦੇ ਲੜ ਲੱਗਦਾ। ਤੁਸੀਂ ਵੇਖੋ ਕਈ ਵਾਰੀ ਸਾਡੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਤੇ ਅਸੀਂ ਮਾੜੇ ਕੰਮ ਕਰਨ ਤੋਂ ਹਟਦੇ ਨਹੀਂ। ਉਂਝ ਅਸੀਂ ਗੁਰੂ ਘਰ ਵੀ ਆਵਾਂਗੇ, ਮੱਥਾ ਵੀ ਟੇਕਾਂਗੇ, ਕੜਾਹ ਪ੍ਰਸ਼ਾਦ ਸਾਰਾ ਕੁਛ ਫਾਰਮੈਲਟੀਆਂ ਕਰਾਂਗੇ, ਪਰ ਗੁਰੂ ਦੇ ਲੜ ਨਹੀਂ ਅਸੀਂ ਲੱਗਦੇ। ਜਦੋਂ ਅਸੀਂ ਗੁਰੂ ਦੇ ਲੜ ਲੱਗਣ ਦਾ ਭਾਵ ਕਿ ਗੁਰੂ ਨੂੰ ਹਿਰਦੇ ਦੇ ਵਿੱਚ ਵਸਾ ਲੈਣਾ। ਤੇ ਇਹ ਕਿਉਂ ਹੁੰਦਾ? ਕਿਉਂਕਿ ਪਰਮਾਤਮਾ ਉਹਨਾਂ ਦੇ ਉੱਤੇ ਕਿਰਪਾ ਨਹੀਂ ਕਰਦਾ। ਜਿਨ੍ਹਾਂ ਦੇ ਉੱਤੇ ਕਿਰਪਾ ਕਰਦਾ ਨਾ, ਉਹ ਫਿਰ ਸੰਗਤ ਵਿੱਚ ਵੀ ਆਉਂਦੇ ਨੇ, ਫਿਰ ਬਾਣੀ ਵੀ ਸੁਣਦੇ ਨੇ, ਗੁਰੂ ਦੀ ਗੱਲ ਸੁਣ ਕੇ ਫਿਰ ਮੰਨਦੇ ਵੀ ਨੇ। ਵੀ ਇਹ ਨਹੀਂ ਹੈਗਾ ਹੁਣ ਸੁਣਦੇ ਹਾਂ, ਪੜ੍ਹਦੇ ਹਾਂ, ਆਪਾਂ ਨੂੰ ਕਿੰਨੇ ਕਿੰਨੇ ਸਾਲ ਹੋ ਗਏ, ਕੋਈ ਜ਼ਿੰਦਗੀ 'ਚ ਤਬਦੀਲੀ ਨਹੀਂ ਆਈ। ਬਾਬਾ ਜੀ ਨੇ ਤਾਂ ਹੀ ਕਹਿਣਾ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਪਰ ਜਦੋਂ ਸਾਡਾ ਜੀਵਨ ਤਬਦੀਲ ਹੁੰਦਾ ਨਾ, ਉਦੋਂ ਸਮਝੋ ਗੁਰੂ ਦੀ ਕਿਰਪਾ ਹੋ ਰਹੀ ਹੈ। ਤੇ ਗੁਰੂ ਕਦੋਂ ਮਿਲਦਾ? ਜਦੋਂ ਪਰਮਾਤਮਾ ਕਿਰਪਾ ਕਰਦਾ। ਜਦੋਂ ਪਰਮਾਤਮਾ ਕਿਰਪਾ ਕਰਦਾ, ਗੁਰੂ ਮਿਲਦਾ, ਤੇ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਇਹ ਜੀਵ ਪਰਮਾਤਮਾ ਨੂੰ ਮਿਲਦਾ। ਸਤਿਗੁਰੂ ਜੀ ਹੁਣ ਸ਼ਬਦ ਆਰੰਭ ਕਰਦੇ ਨੇ, ਸ਼ਲੋਕ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਮਹਾਰਾਜ ਕਹਿੰਦੇ ਸੰਗਤ ਚ ਆ ਕੇ ਨਾ ਬੇਨਤੀ ਕਰਿਆ ਕਰ। ਸਾਜਨ, ਸਾਜਨ ਦਾ ਭਾਵ ਸੱਜਣ, ਪਰਮਾਤਮਾ ਇੱਕੋ ਹੀ ਹੈ ਸਾਡਾ। ਬਾਕੀ ਜਿੰਨੇ ਸਾਡੇ ਮਿੱਤਰ ਨੇ ਨਾ, ਇਹ ਜਦੋਂ ਕਿਧਰੇ ਦੁੱਖ ਦਾ ਸਮਾਂ ਆਏ, ਕੋਈ ਐਸਾ ਸਮਾਂ ਆਏ, ਤੇ ਆਪਾਂ ਵੇਖਦੇ ਹਾਂ ਮਿੱਤਰ ਮਿੱਤਰਾਂ ਤੋਂ ਵੀ ਪਾਸਾ ਵੱਟ ਜਾਂਦੇ ਨੇ, ਸਾਰੇ ਆਪਣੇ ਨਾਤੇ ਤੋੜ ਲੈਂਦੇ, ਨਹੀਂ ਜੀ ਅਸੀਂ ਨਹੀਂ ਇਹਨੂੰ ਜਾਣਦੇ ਕੌਣ ਹੈ। ਤੇ ਸਾਧ ਸੰਗਤ ਜੀ, ਪਰ ਇੱਕ ਰੱਬ ਐਸਾ ਹੈ ਜਿਹੜਾ ਸਾਡੇ ਜਿਉਂਦਿਆਂ ਜੀ ਵੀ ਤੇ ਸਾਡੇ ਮਰਨ ਤੋਂ ਬਾਅਦ ਵੀ। ਇਹ ਮੈਂ ਨਹੀਂ ਕਹਿੰਦਾ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੈ ਸੰਗ ਸਹਾਈ। ਜਿੱਥੇ ਮਾਂ ਪਿਓ ਭੈਣ ਭਰਾ ਕੋਈ ਸਾਥੀ ਨਹੀਂ ਬਣਦਾ, ਉੱਥੇ ਰੱਬ ਸਾਡੀ ਮਦਦ ਕਰਦਾ। ਤੁਸੀਂ ਕਈ ਵਾਰੀ ਵੇਖਿਆ ਹੋਵੇਗਾ, ਇਹ ਜ਼ਿੰਦਗੀ ਦੀਆਂ ਪ੍ਰੈਕਟੀਕਲ ਗੱਲਾਂ ਨੇ ਸਾਧ ਸੰਗਤ ਜੀ। ਕਈ ਵਾਰੀ ਸਾਡਾ ਕੋਈ ਕੰਮ ਅੜ ਜੇ ਨਾ, ਕੋਈ ਵੀ ਸਾਡਾ ਸਾਥ ਨਾ ਦੇਵੇ, ਤੇ ਜੇ ਉਦੋਂ ਅਸੀਂ ਰੱਬ ਨੂੰ ਚੇਤੇ ਕਰਦੇ ਹਾਂ ਤੇ ਸਾਡਾ ਉਹ ਮੋਰਚਾ ਫਤਿਹ ਹੋ ਜਾਂਦਾ। ਕਿਵੇਂ ਹੁੰਦਾ? ਬਾਬਾ ਜੀ ਨੇ ਬਾਣੀ 'ਚ ਸ਼ਬਦ ਵਰਤੇ ਨੇ, ਕਹਿੰਦੇ ਲਾਗੂ ਹੋਏ ਦੁਸ਼ਮਣਾ ਸਾਕ ਪੀ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਲੱਗੈ ਨਾ ਤੱਤੀ ਵਾਓ। ਤੱਤੀ ਵਾ ਵੀ ਨਹੀਂ ਲੱਗਦੀ ਜਦੋਂ ਰੱਬ ਚੇਤੇ ਆ ਜਾਂਦਾ। ਮਹਾਰਾਜ ਕਹਿੰਦੇ ਉਸ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਿਆ ਕਰ ਕਿ ਹੇ ਰੱਬਾ, ਹੇ ਪਰਮਾਤਮਾ, ਮੇਰੇ 'ਤੇ ਕਿਰਪਾ ਕਰ ਕਿ ਮੈਂ ਆਪ ਜੀ ਦੇ ਸਦਾ ਹੀ ਚਰਨਾਂ ਦੀ ਧੂੜ ਬਣਿਆ ਰਵਾਂ, ਭਾਵ ਕਿ ਦਿਨ ਰਾਤ ਤੇਰੀ ਯਾਦ ਮੇਰੇ ਹਿਰਦੇ ਦੇ ਵਿੱਚ ਵਸ ਜੇ। ਨਾਨਕ ਸ਼ਰਨ ਤੁਹਾਰੀਆ ਪੇਖੋ ਸਦਾ ਹਜੂਰ। ਆਪਾਂ ਵੇਖੋ ਸ਼ਰਨ ਵਿੱਚ ਆਉਂਦੇ ਹਾਂ, ਸੰਗਤ ਵਿੱਚ ਆਉਂਦੇ ਹਾਂ, ਪਰ ਸਾਨੂੰ ਹਲੇ ਤੱਕ ਇਹੀ ਪਤਾ ਨਹੀਂ ਲੱਗਾ ਵੀ ਸੰਗਤ 'ਚ ਅਸੀਂ ਆਉਂਦੇ ਕਿਉਂ ਆ, ਸੰਗਤ 'ਚ ਆ ਕੇ ਅਸੀਂ ਮੰਗਣਾ ਕੀ ਆ, ਵੀ ਸਾਨੂੰ ਇਹੀ ਸਮਝ ਨਹੀਂ।
ਮਾਫ ਕਰਿਓ, ਕਈ ਵਾਰੀ ਅਸੀਂ ਮੱਥਾ ਟੇਕਦੇ ਹਾਂ, ਸਾਡਾ ਸਰੀਰ ਇੱਥੇ ਹੁੰਦਾ ਤੇ ਮਨ ਪਤਾ ਨਹੀਂ ਕਿੱਥੇ ਪਹੁੰਚਿਆ ਹੁੰਦਾ। ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਪ੍ਰਸ਼ਾਦ ਲੈ ਲਿਆ, ਪ੍ਰਸ਼ਾਦ ਛਕ ਲਿਆ, ਥੱਲੇ ਵੀ ਪਹੁੰਚ ਗਏ, ਪਤਾ ਹੀ ਨਹੀਂ ਲੱਗਦਾ, ਸਰੀਰ ਕਰਕੇ ਘੁੰਮ ਰਹੇ ਹਾਂ। ਪਰ ਸਤਿਗੁਰੂ ਜੀ ਕਹਿੰਦੇ ਜਦੋਂ ਸੰਗਤ 'ਚ ਆਏ ਨਾ, ਕਿਹਾ ਕਰ, ਨਾਨਕ ਸ਼ਰਨ ਤੁਹਾਰੀਆ, ਮਹਾਰਾਜ ਮੈਂ ਤੇਰੀ ਸ਼ਰਨ ਵਿੱਚ ਆਇਆ, ਮੇਰੇ ਤੇ ਇੱਕ ਕਿਰਪਾ ਕਰੋ। ਕੀ ਕਿਰਪਾ ਕਰੋ? ਪੇਖੋਂ ਸਦਾ ਹਜੂਰ। ਮਹਾਰਾਜ ਮੈਂ ਸਦਾ ਹੀ ਤੁਹਾਨੂੰ ਆਪਣੇ ਅੰਗ ਸੰਗ ਨੇੜੇ ਵੇਖਦਾ ਰਹਾਂ। ਸ਼ਬਦ, ਇੱਥੇ ਸ਼ਬਦ ਸ਼ਬਦ ਮਹਾਰਾਜ ਨੇ ਵਰਤੇ ਆ। ਆਮ ਕਰਕੇ ਆਪਾਂ ਸ਼ਬਦ ਪੜ੍ਹਦੇ ਹਾਂ ਬਿੰਦੀ ਲਾ ਕੇ ਸੱਸੇ ਦੇ ਪੈਰ 'ਚ। ਇੱਥੇ ਸ਼ਬਦ ਦਾ ਭਾਵ ਹੈ ਉਪਦੇਸ਼। ਸਤਿਗੁਰੂ ਪਾਤਸ਼ਾਹ ਜੀ ਉਚਾਰਨ ਕਰਦੇ ਨੇ, ਪਿੱਛੋ ਰਾਤੀ ਸੱਦੜਾ ਨਾਮ ਖਸਮ ਕਾ ਲੇ। ਸਤਿਗੁਰੂ ਜੀ ਕਹਿੰਦੇ, ਹੇ ਭਾਈ, ਜਿਹੜੇ ਵੱਡੇ ਭਾਗਾਂ ਵਾਲੇ ਲੋਕ ਨੇ ਨਾ, ਉਹ ਅੰਮ੍ਰਿਤ ਵੇਲੇ ਪਰਮਾਤਮਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹਨਾਂ ਨੂੰ ਸੱਦਾ ਭੇਜਦਾ। ਜਿਹੜੇ ਰੱਬ ਦੇ ਪਿਆਰੇ ਨੇ ਨਾ, ਭਾਗਾਂ ਵਾਲੇ ਲੋਕ, ਉਹਨਾਂ ਨੂੰ ਪਰਮਾਤਮਾ ਸੱਦਾ ਭੇਜਦਾ। ਤੇ ਫਿਰ ਸਤਿਗੁਰੂ ਜੀ ਕਹਿੰਦੇ, ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੇ। ਉਸ ਉਹ ਫਿਰ ਖਸਮ ਦਾ ਨਾਮ ਲੈਂਦੇ ਨੇ। ਹੁਣ ਦੋ ਗੱਲਾਂ ਸੋਚਣ ਵਾਲੀਆਂ ਨੇ। ਗੁਰੂ ਨਾਨਕ ਸਾਹਿਬ ਜੀ ਨੇ ਸ਼ਬਦ ਵਰਤਿਆ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਮੈਂ ਗਿਆਨੀ ਪਿੰਦਰਪਾਲ ਸਿੰਘ ਜੀ ਉਹਨਾਂ ਨੂੰ ਸੁਣ ਰਿਹਾ ਸੀ, ਉਹ ਕਹਿ ਰਹੇ ਸੀ ਕਿ ਜਿਹੜਾ ਅੰਮ੍ਰਿਤ ਵੇਲਾ ਹੈ ਨਾ, ਅੰਮ੍ਰਿਤ ਵੇਲੇ ਦਾ ਸ਼ਬਦ ਸਿਰਫ ਗੁਰੂ ਨਾਨਕ ਸਾਹਿਬ ਜੀ ਨੇ ਹੀ ਵਰਤਿਆ ਹੈ, ਹੋਰ ਦੂਸਰੇ ਕਿਸੇ ਨੇ ਨਹੀਂ ਵਰਤਿਆ ਇਸ ਤੋਂ ਪਹਿਲਾਂ। ਅੰਮ੍ਰਿਤ ਵੇਲਾ ਭਾਵ ਕਿ ਉਸ ਪਰਮਾਤਮਾ, ਅੰਮ੍ਰਿਤ ਵੇਲਾ ਕਿਉਂ ਕਿਹਾ ਜਾਂਦਾ? ਇੱਕ ਸ਼ਬਦ ਆਉਂਦਾ ਹੈ, ਝਾ ਲਾਗੇ ਉਠ ਨਾਮ ਜਪ। ਝਾ ਲਾਗੇ ਦਾ ਭਾਵ ਜਿਹਨੂੰ ਆਪਾਂ ਪਹਿਲਾਂ ਸ਼ਬਦ ਵਰਤੇ ਸੀ, ਮੂੰਹ ਹਨੇਰਾ। ਆਮ ਕਰਕੇ ਬੱਚਿਆਂ ਦੇ ਪੇਪਰ ਹੋਣੇ, ਮਾਂ-ਬਾਪ ਨੇ ਕਹਿਣਾ ਵੀ ਸਵੇਰੇ ਤੜਕੇ ਉੱਠ ਕੇ ਤੁਸੀਂ ਪੜ੍ਹਿਓ। ਕਿਉਂ ਪੜ੍ਹਿਓ? ਸਵਖਤੇ ਸੌਂ ਜਾਓ, ਛੇਤੀ ਉੱਠਿਓ। ਕਿਉਂ? ਕਿਉਂਕਿ ਅੰਮ੍ਰਿਤ ਵੇਲੇ ਤੁਹਾਡੇ ਮਨ ਦੇ ਵਿੱਚ ਬੜਾ ਇਕਾਗਰਤਾ, ਬੜੀ ਸ਼ਾਂਤੀ ਹੁੰਦੀ ਹੈ, ਕੋਈ ਭੱਜ ਨੱਠ ਨਹੀਂ ਹੁੰਦੀ, ਕਿਉਂਕਿ ਹਲੇ ਦਿਨ ਚੜ੍ਹਨਾ ਹੁੰਦਾ। ਤੇ ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਕੌਣ ਜਪਦਾ? ਅੰਮ੍ਰਿਤ ਵੇਲੇ ਤਾਂ ਹੁਣ ਬੜੇ ਲੋਕ ਉੱਠਦੇ ਨੇ, ਆਪੋ ਆਪਣੀ ਸਮਝ ਹੈ, ਸੂਝ ਹੈ। ਕਈ ਲੋਕ ਅੰਮ੍ਰਿਤ ਵੇਲੇ ਉੱਠ ਕੇ ਚਾਹ ਦਾ ਕੱਪ ਪੀ ਕੇ ਖਬਰਾਂ ਵੇਖਣ ਲੱਗ ਜਾਂਦੇ ਨੇ, ਕਈ ਅੰਮ੍ਰਿਤ ਵੇਲੇ ਉੱਠ ਕੇ ਅਖਬਾਰ ਪੜ੍ਹਨ ਲੱਗ ਜਾਂਦੇ ਨੇ, ਕਈ ਅੰਮ੍ਰਿਤ ਵੇਲੇ ਉੱਠ ਕੇ ਸੈਰ ਕਰਦੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਨੇ। ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਨੇ, ਭਾਗਾਂ ਵਾਲੇ ਲੋਕ ਨੇ ਜਿਹੜੇ ਜਦੋਂ ਅੰਮ੍ਰਿਤ ਵੇਲੇ ਉੱਠਦੇ ਨੇ ਨਾ, ਉਹ ਰੱਬ ਦਾ ਨਾਮ ਜਪਦੇ ਨੇ। ਜਿਵੇਂ ਉਦਾਹਰਨ ਦੇ ਤੌਰ 'ਤੇ ਹੁਣ ਪੁਰਾਣੇ ਸਮਿਆਂ ਦੇ ਵਿੱਚ, ਅੱਜ ਵੀ ਇੰਡੀਆ ਦੇ ਵਿੱਚ ਇਹ ਗੱਲ ਵੱਖਰੀ ਹੈ, ਚਲੋ ਆਪਾਂ ਇਹਨਾਂ ਕੰਟਰੀਆਂ 'ਚ ਆ ਗਏ, ਪਰ ਇੰਡੀਆ ਦੇ ਵਿੱਚ ਜਿਹੜੇ ਅੱਜ ਵੀ ਪਰਿਵਾਰ ਰਹਿੰਦੇ ਨੇ ਨਾ ਪਿੰਡਾਂ ਦੇ ਵਿੱਚ, ਜਦੋਂ ਕਿਸੇ ਦੇ ਬੱਚੇ ਦੀ ਸ਼ਾਦੀ ਹੁੰਦੀ ਹੈ ਨਾ, ਤੇ ਉਹਨਾਂ ਦੇ ਘਰ ਦੇ ਵਿੱਚ ਗੀਤਰ ਗਾਏ ਜਾਂਦੇ ਨੇ, ਗੀਤ ਗਾਏ ਜਾਂਦੇ ਨੇ, ਬੀਬੀਆਂ ਢੋਲਕ ਵਜਾ ਕੇ ਖੁਸ਼ੀ ਦੇ ਗੀਤ ਗਾਉਂਦੀਆਂ ਨੇ। ਜਿਨ੍ਹਾਂ ਦੇ ਘਰ ਦੇ ਵਿੱਚ ਵਿਆਹ ਹੁੰਦਾ, ਪ੍ਰੋਗਰਾਮ ਹੁੰਦਾ, ਉਹ ਫਿਰ ਸੱਦਾ ਦੇ ਕੇ ਆਉਂਦੇ ਨੇ। ਸਤਿਗੁਰੂ ਜੀ ਨੇ ਵੀ ਸ਼ਬਦ ਵਰਤੇ, ਪਿੱਛੋਂ ਰਾਤੀ ਸੱਦੜਾ। ਸੱਦੜੇ ਦਾ ਭਾਵ ਸੱਦਾ ਆਉਣਾ।
ਤੇ ਕਹਿੰਦੇ ਉਹ ਫਿਰ ਆਂਢ ਗੁਆਂਢ ਦੀਆਂ ਔਰਤਾਂ ਦੂਰੋਂ ਨੇੜਿਓਂ ਜਿੱਥੇ ਜਿੱਥੇ ਉਹਨਾਂ ਦਾ ਪਿਆਰ ਹੁੰਦਾ, ਉਹ ਆ ਕੇ ਉੱਥੇ ਗੀਤ ਗਾਉਂਦੀਆਂ ਨੇ। ਦਿਨ ਚੜ੍ਹਦਾ ਤੇ ਉਹ ਫਿਰ ਦੂਜੀਆਂ ਨੂੰ ਪੁੱਛਦੀਆਂ ਨੇ, ਭੈਣੇ ਭਾਵੇਂ ਕੰਧ ਨਾਲ ਕੰਧ ਸਾਂਝੀ ਹੋਵੇ, ਵੀ ਤੂੰ ਰਾਤੀਂ ਦਿਸੀ ਨਹੀਂ ਹੈਗੀ, ਕੀ ਗੱਲ, ਤੂੰ ਉੱਥੇ ਗੀਤ ਗਾਣ ਕਿਉਂ ਨਹੀਂ ਆਈ? ਇਹ ਉਦਾਹਰਨ ਹੈ, ਇਹਦਾ ਗੁਰਮਤਿ ਨਾਲ ਕੋਈ ਮਤਲਬ ਨਹੀਂ, ਕਿਉਂਕਿ ਸਮਝਣ ਵਾਸਤੇ। ਤੇ ਉਹ ਅੱਗੋਂ ਕਹੇਗੀ ਜੀ ਮੈਨੂੰ ਤੇ ਸੱਦਾ ਹੀ ਨਹੀਂ ਆਇਆ, ਮੈਂ ਕਿਵੇਂ ਆਵਾਂ ਬਿਨਾਂ ਸੱਦੇ? ਆਪਾਂ ਨੂੰ ਵੀ ਪਤਾ ਬਿਨਾਂ ਸੱਦਿਆਂ ਕੋਈ ਨਹੀਂ ਜਾਂਦਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਦੋਂ ਤੁਹਾਡੀ ਅੱਖ ਅੰਮ੍ਰਿਤ ਵੇਲੇ ਖੁੱਲ੍ਹੇ ਨਾ, ਤੇ ਜਦੋਂ ਤੁਹਾਡੇ ਮਨ ਦੇ ਵਿੱਚ ਇਹ ਖਿਆਲ ਆਵੇ ਵੀ ਮੈਂ ਪਰਮਾਤਮਾ ਦੀ ਬਾਣੀ ਪੜ੍ਹਾਂ, ਉਹਦਾ ਨਾਮ ਜਪਾਂ, ਜੇ ਕੁਝ ਨਹੀਂ ਕਰ ਸਕਦਾ ਮੰਜੇ 'ਤੇ ਬੈਠਾ ਬੈਠਾ ਵਾਹਿਗੁਰੂ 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 ਦਾ ਸਿਮਰਨ ਕਰਾਂ, ਉਹਨੂੰ ਚੇਤੇ ਕਰਾਂ ਕਿ ਮਹਾਰਾਜ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਲੋਕ ਨੇ ਜਿਹੜੇ ਇਸ ਦੁਨੀਆ ਦੇ ਵਿੱਚ ਵਿਚਰਦੇ ਨੇ, ਤੂੰ ਮੈਨੂੰ ਇੰਨੀਆਂ ਚੀਜ਼ਾਂ ਇੰਨੀਆਂ ਬਖਸ਼ਿਸ਼ਾਂ ਕੀਤੀਆਂ, ਮੈਂ ਤੇਰਾ ਸ਼ੁਕਰਾਨਾ ਕਿਵੇਂ ਕਰਾਂ, ਕਿਉਂਕਿ ਮੈਂ ਤੇ ਇਹਨਾਂ ਚੀਜ਼ਾਂ ਦੇ ਲਾਇਕ ਹੀ ਨਹੀਂ ਸੀ ਇੰਨਾ, ਮੈਂ ਤੇਰੀ ਕੋਈ ਭਜਨ ਬੰਦਗੀ ਕੋਈ ਚੰਗੇ ਕੰਮ ਹੀ ਨਹੀਂ ਕਰਦਾ, ਤੂੰ ਮੇਰੀਆਂ ਝੋਲੀਆਂ ਰਹਿਮਤਾਂ ਨਾਲ ਭਰਤੀਆਂ। ਜਦੋਂ ਆਪਾਂ ਆਪਣੇ ਨਾਲਦਿਆਂ ਨੂੰ ਵੇਖਦੇ ਹਾਂ ਨਾ, ਜਿਹੜੇ ਨਾਲ ਪੜ੍ਹੇ ਹੁੰਦੇ ਨੇ ਜਾਂ ਨਾਲ ਖੇਡੇ ਹੁੰਦੇ ਨੇ, ਉਹਨਾਂ ਦਾ ਜੀਵਨ ਵਿਚਾਰਿਆਂ ਦਾ ਬੜਾ ਹੋਰ ਹਿਸਾਬ ਦਾ ਹੁੰਦਾ। ਪਰ ਮਹਾਰਾਜ ਕਹਿੰਦੇ ਜੇ ਤੇਰੇ 'ਤੇ ਕਿਰਪਾ ਹੋਈ ਹੈ ਨਾ, ਤੂੰ ਪਿੱਛੋਂ ਰਾਤੀ ਸੱਦੜਾ, ਪਿੱਛੋਂ ਰਾਤੀ ਦਾ ਭਾਵ ਪਿਛਲੀ ਰਾਤ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਪਿਆਰ ਭਰਾ ਸੱਦਾ ਭੇਜਦਾ। ਜਦੋਂ ਸਾਡੀ ਅੰਮ੍ਰਿਤ ਵੇਲੇ ਅੱਖ ਖੁੱਲ੍ਹਦੀ ਹੈ, ਤੁਸੀਂ ਕਦੇ ਵੀ ਵੇਖਿਓ ਤਿੰਨ ਚਾਰ ਵਜੇ ਨਾ ਇੱਕ ਵਾਰੀ ਆਪਣੀ ਅੱਖ ਜ਼ਰੂਰ ਖੁੱਲ੍ਹਦੀ ਹੈ। ਪਰ ਸਾਧ ਸੰਗਤ ਜੀ ਭਾਗਾਂ ਵਾਲੇ ਲੋਕ ਹੁੰਦੇ ਨੇ ਜਿਹੜੇ ਉੱਠ ਕੇ ਪਰਮਾਤਮਾ ਦਾ ਨਾਮ ਜਪਦੇ ਨੇ, ਉਹਦਾ ਸ਼ੁਕਰਾਨਾ ਕਰਦੇ ਨੇ। ਸਤਿਗੁਰੂ ਜੀ ਫਿਰ ਅੱਗੇ ਕੀ ਕਹਿੰਦੇ ਨੇ ਵੇਖੋ, ਜਿਹੜੇ ਲੋਕ ਨਾਮ ਜਪਦੇ ਨੇ, ਖੇਮੇ ਛਤਰ ਸਰਾਈਚੇ ਦਿਸਨ ਰਥ ਪੀੜੇ। ਸਤਿਗੁਰੂ ਜੀ ਕਹਿੰਦੇ ਪ੍ਰਤੱਖ ਤੌਰ 'ਤੇ ਆਪਾਂ ਮਿਹਨਤ ਕਾਹਦੇ ਵਾਸਤੇ ਕਰਦੇ ਹਾਂ? ਸਾਡੇ ਕੋਲ ਚੀਜ਼ਾਂ ਆ ਜਾਣ, ਦੁਨਿਆਵੀ ਚੀਜ਼ਾਂ। ਮਹਾਰਾਜ ਕਹਿੰਦੇ ਇੱਕ ਵਾਰੀ ਤੂੰ ਕੋਸ਼ਿਸ਼ ਕਰ, ਤੇਰੇ ਵਾਸਤੇ ਤੰਬੂ, ਛਤਰ, ਕਨਾਤਾਂ, ਰਥ, ਇਹ ਸਾਰਾ ਕੁਝ ਹਰ ਵੇਲੇ ਤੇਰੇ ਦਰ ਦੇ ਉੱਤੇ ਤੈਨੂੰ ਮਿਲੇਗਾ। ਤੁਸੀਂ ਵੇਖਿਆ ਹੋਵੇਗਾ ਬੜੇ ਲੋਕ ਨੇ, ਇੱਕ ਮਹਾਰਾਜ ਦੀ ਬਾਣੀ ਦਾ ਵੀ ਸ਼ਬਦ ਆਉਂਦਾ ਹੈ, ਅਚਿੰਤ ਕੰਮ ਕਰੈ ਪ੍ਰਭ ਤਿਨ ਕੇ ਜਿਨ ਹਰ ਨਾਮ ਪਿਆਰਾ। ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਪਿਆਰਾ ਹੈ ਨਾ, ਉਹ ਪਰਮਾਤਮਾ ਉਹਨਾਂ ਦੇ ਕੰਮ ਅਚਿੰਤੇ ਹੀ ਕਰ ਦਿੰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਸ਼ਬਦ ਵਰਤ ਰਹੇ ਨੇ, ਜਿਨੀ ਤੇਰਾ ਨਾਮ ਧਿਆਇਆ ਤਿਨ ਕੋ ਸੱਦ ਮਿਲੇ। ਇੱਥੇ ਸੱਦ ਦੱਦੇ ਨੂੰ ਸਿਹਾਰੀ ਹੈ, ਇਹਦਾ ਭਾਵ ਹੁੰਦਾ ਸੱਦ ਕੇ। ਇੱਕ ਤੇ ਆਪਾਂ ਮੰਗਦੇ ਹਾਂ ਨਾ ਰੱਬ ਦੇ ਕੋਲੋਂ ਆ ਕੇ, ਕਈਆਂ ਨੂੰ ਤੁਸੀਂ ਵੇਖਿਓ ਕਦੇ ਮੱਥਾ ਟੇਕਦੇ ਹੋਣਗੇ ਨਾ ਲੋਕੀ, ਦੋਵੇਂ ਹੱਥ ਖੋਲ੍ਹ ਕੇ ਮਹਾਰਾਜ ਕੋਲੋਂ ਮੰਗਣਗੇ, ਕਈ ਲੋਕੀ ਝੋਲੀ ਕਰਕੇ ਮੰਗਣਗੇ। ਮਹਾਰਾਜ ਕਹਿੰਦੇ ਜਦੋਂ ਤੂੰ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪੇਂਗਾ ਨਾ, ਵੇਖੋ ਸ਼ਬਦ ਜਿਨੀ ਤੇਰਾ ਨਾਮ ਧਿਆਇਆ, ਹੇ ਪਰਮਾਤਮਾ ਜਿਨ੍ਹਾਂ ਨੇ ਤੇਰੇ ਨਾਮ ਨੂੰ ਧਿਆਇਆ ਤੇ ਉਹਨਾਂ ਨੂੰ ਇਹ ਜਿਹੜੇ ਖੇਮੇ ਛਤਰ ਸਰਾਈਚੇ ਦਿਸਣ ਰਥ ਪੀੜੇ, ਕਿ ਇਹ ਜਿਹੜੇ ਵੱਡੇ ਵੱਡੇ ਰਥ ਬੱਗੀਆਂ, ਅੱਜ ਦੇ ਸੌਖੀ ਭਾਸ਼ਾ 'ਚ ਕਹਿ ਲਈਏ ਵੱਡੀਆਂ ਵੱਡੀਆਂ ਗੱਡੀਆਂ ਕਾਰਾਂ, ਵੱਡੇ ਵੱਡੇ ਆਸ਼ਿਆਨੇ ਘਰ ਬਾਰ ਇਹ, ਤੇ ਦੂਜੇ ਪਾਸੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਜਿਹੜਾ ਉਸ ਪਰਮਾਤਮਾ ਦਾ ਗਿਆਨ ਆ ਜਾਣਾ, ਮਨ ਦੇ ਵਿੱਚ ਨਿਧਿਆਸਨ ਆ ਜਾਣਾ, ਮੰਨਣ ਸਰਵਣ, ਇਹ ਗੱਲਾਂ ਵੀ ਇਹ ਇਹਨਾਂ ਚੀਜ਼ਾਂ 'ਚ ਆਉਂਦੀਆਂ ਨੇ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਤੇਰੇ ਨਾਮ ਨੂੰ ਧਿਆਇਆ, ਤੂੰ ਕੀ ਕਰਦਾ ਹੈ? ਉਹਨਾਂ ਨੂੰ ਸੱਦ ਕੇ ਇਹ ਚੀਜ਼ਾਂ ਦਿੰਦਾ ਵੀ ਲੈ ਭਾਈ ਆਹ ਵੀ ਲੈ ਜਾ, ਆਹ ਵੀ ਲੈ ਜਾ। ਜਦੋਂ ਆਪਾਂ ਆਪਣੇ ਬੌਸ ਨੂੰ, ਆਪਣੇ ਉਸਤਾਦ ਨੂੰ, ਆਪਾਂ ਕਹਿ ਦਈਏ ਆਪਣੇ ਤੋਂ ਸੀਨੀਅਰ ਨੂੰ, ਜਦੋਂ ਆਪਾਂ ਜਿਵੇਂ ਸੌਖੇ ਸ਼ਬਦਾਂ 'ਚ ਕਹੀਏ, ਜਿਵੇਂ ਬੱਚਾ ਚੰਗੇ ਕੰਮ ਕਰਕੇ ਆਪਣੇ ਮਾਂ-ਬਾਪ ਨੂੰ ਖੁਸ਼ ਕਰ ਲੈਂਦਾ ਨਾ, ਤੁਸੀਂ ਵੇਖਿਓ ਕਈ ਮਾਂ-ਬਾਪ ਐਸੇ ਹੁੰਦੇ ਨੇ, ਉਹ ਜ਼ਮੀਨ ਜਾਇਦਾਦ ਟੂਮ ਟੱਲੀ ਸਾਰਾ ਕੁਝ ਆਪਣੇ ਨੂੰਹ ਪੁੱਤਰ ਨੂੰ ਕਹਿਣ ਲੈ ਭਾਈ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਸਾਡੀ ਰਿਸਪੈਕਟ ਕਰ ਰਿਹਾ, ਆਦਰ ਮਾਣ। ਅਤੇ ਇਸੇ ਤਰ੍ਹਾਂ ਜਦੋਂ ਆਪਾਂ ਪਰਮਾਤਮਾ ਦਾ ਜਸ ਕਰਦੇ ਹਾਂ ਨਾ, ਉਹ ਫਿਰ ਸਾਡੀਆਂ ਵੀ ਝੋਲੀਆਂ ਰਹਿਮਤਾਂ ਨਾਲ ਭਰ ਦਿੰਦਾ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਸਾਡੇ ਕੋਲ ਸਰਵਣ ਕਰਨਾ, ਮੰਨਣ ਕਰਨਾ, ਨਿਧਿਆਸਨ ਕਰਨਾ ਜਾਂ ਦੁਨਿਆਵੀ ਚੀਜ਼ਾਂ ਕਿਉਂ ਨਹੀਂ? ਮਹਾਰਾਜ ਜੀ ਅੱਗੇ ਦੱਸ ਰਹੇ ਨੇ, ਬਾਬਾ ਮੈਂ ਕਰਮਹੀਣ ਕੂੜਿਆਰ। ਬੇਨਤੀ ਕਰਿਆ ਕਰ, ਹੇ ਪਰਮਾਤਮਾ ਮੈਂ ਬੜਾ ਮੰਦੇ ਭਾਗਾਂ ਵਾਲਾ ਹਾਂ, ਬੜੇ ਝੂਠੇ ਪਦਾਰਥਾਂ ਦਾ ਮੈਂ ਵਣਜ ਕਰ ਰਿਹਾ। ਕਿਉਂ? ਨਾਮ ਨਾ ਪਾਇਆ ਤੇਰਾ, ਅੰਧਾ ਭਰਮ ਭੁੱਲਾ ਮਨ ਮੇਰਾ। ਮਹਾਰਾਜ ਮਾਇਆ ਦੇ ਮੋਹ ਦੇ ਵਿੱਚ ਮੈਂ ਐਸਾ ਅੰਨ੍ਹਾ ਹੋਇਆ ਹਾਂ, ਮੇਰਾ ਮਨ ਮਾਇਆ ਦੀ ਖਾਤਰ ਐਸਾ ਭਟਕ ਕੇ ਕੁਰਾਹੇ ਪਿਆ ਕਿ ਮੈਂ ਤੇਰੇ ਨਾਮ ਨੂੰ ਪ੍ਰਾਪਤ ਨਹੀਂ ਕਰ ਸਕਿਆ। ਰਹਾਉ। ਹੁਣ ਆਪਾਂ ਇਸ ਸ਼ਬਦ ਨੂੰ ਨਾ ਇੱਥੇ ਹੀ ਟਿਕਾ ਦੇਵਾਂਗੇ। ਇਸ ਸ਼ਬਦ ਦਾ ਬਾਕੀ ਦਾ ਜਿਹੜਾ ਭਾਗ ਹੈ ਇਹ ਆਪਾਂ ਹੁਣ ਕੱਲ੍ਹ ਨੂੰ ਅੱਗੇ ਆਰੰਭ ਕਰਾਂਗੇ। ਗੁਰੂ ਕਿਰਪਾ ਕਰੇ। ਆਪ ਜਿੰਨੀਆਂ ਵੀ ਸੰਗਤਾਂ ਗੁਰੂ ਘਰ ਪਹੁੰਚਦੇ ਹੋ, ਸਭ ਦੇ ਸਿਰ ਤੇ ਮਹਾਰਾਜ ਮਿਹਰਾਂ ਭਰਿਆ ਹੱਥ ਰੱਖਣ। ਸੋ ਸਾਧ ਸੰਗਤ ਜੀ, ਪੰਕਤੀਆਂ ਪੜ੍ਹ ਕੇ ਇੱਥੇ ਹੀ ਆਪਾਂ ਫਤਿਹ ਦੀ ਸਾਂਝ ਪਾਵਾਂਗੇ। ਕੋਸ਼ਿਸ਼ ਕਰਿਓ ਰੋਜ਼ ਆਇਆ ਕਰੋ, ਕਿਉਂਕਿ ਇੱਕ ਇੱਕ ਸ਼ਬਦ ਜਦੋਂ ਆਪਾਂ ਸੁਣਦੇ ਹਾਂ ਨਾ ਬਾਬਾ ਜੀ ਦੇ ਬਾਣੀ ਦਾ, ਵੇਖੋ ਹੁਣ ਸੰਡੇ ਵਾਲੇ ਦਿਨ ਸੰਗਤ ਆਉਂਦੀ ਹੈ, ਓਨੇ ਕੁ ਟਾਈਮ ਦੇ ਵਿੱਚ ਆਪਾਂ ਕੀ ਸੁਣਾ ਸਕਦੇ ਹਾਂ। ਪਰ ਜਦੋਂ ਆਪਾਂ ਲੜੀਵਾਰ ਹੁਣ ਦੇਖੋ ਇੱਕ ਸ਼ਬਦ ਬਾਣੀ ਦਾ ਇਹੀ ਆਪਾਂ ਅੱਜ ਸਰਵਣ ਕੀਤਾ, ਕਿੰਨਾ ਕੁਝ ਮੈਨੂੰ ਵੀ ਤੇ ਆਪ ਜੀ ਨੂੰ ਵੀ ਸਿੱਖਣ ਨੂੰ ਮਿਲਿਆ। ਮਹਾਰਾਜ ਕਹਿੰਦੇ ਜੇ ਤੂੰ ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ ਉਹਦਾ ਸ਼ੁਕਰਾਨਾ ਕਰੇ ਤੇ ਤੈਨੂੰ ਸਾਰਾ ਕੁਝ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਜੇ ਉਹਦੀ ਨਿਗਾਹ ਹੋ ਗਈ ਘਾਟਾ ਕੋਈ ਨਹੀਂ ਰਹਿਣਾ। ਆਪਾਂ ਜਦੋਂ ਗੁਰੂ ਦੇ ਦਰ ਤੇ ਆਉਂਦੇ ਹਾਂ ਫਿਰ ਗੁਰੂ ਕਿਰਪਾ ਕਰਦਾ ਹੈ। ਸੋ ਆਓ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਉਂਦੇ ਹਾਂ ਜੀ। ਬਾਬਾ ਮੈਂ ਕਰਮਹੀਣ ਕੂੜਿਆਰ, ਨਾਮ ਨਾ ਪਾਇਆ ਤੇਰਾ, ਅੰਧਾ ਭਰਮ ਭੂਲਾ ਮਨ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।